ਕਮਲਜੀਤ ਹੈ ਜਲਦੀ ਫਿਰ ਜਾਓ ਜਾਓ ਤੁਸੀਂ ਆਪਣੇ ਸਾਰਿਆਂ ਨੂੰ ਫਤਿਹ। ਬਹੁਤ ਮਿਹਰਬਾਨੀ, thank you, thank you, thank you. ਤਿੰਨ ਅਪ੍ਰੈਲ। ਹੋਰ ਜੀ ਕੀ ਹਾਲ ਆ? ਬਹੁਤ ਮਿਹਰਬਾਨੀ ਸਾਰਿਆਂ ਦੀ। ਗੁਰਭੇਜ ਆ ਜਾਣਾ, ਪਤਾ ਲੱਗਿਆ ਸਾਨੂੰ ਪਤਾ ਲੱਗਿਆ ਸਾਨੂੰ। ਅਸਲ ਨਿਆਂ ਦੇਣ ਦੀ ਬਜਾਏ ਪੁਲਿਸ ਨੇ ਉਸ ਦੌਰ ਦੇ ਵਿੱਚ ਜਿਹੜਾ ਕਾਬੂ ਆਇਆ ਉਹਦੇ ਉੱਤੇ ਸੱਜੇ ਵਾਲਾ ਵੀ ਖੱਬੇ ਵਾਲਾ ਵੀ ਜੋ ਧੱਕ ਦਿੱਤਾ ਉਸ ਕੇਸ 'ਚ ਫਸਾ ਦਿੱਤਾ ਤੇ ਫਸਾਇਆ ਵੀ ਹੈ, ਇਹ 'ਚ ਕੋਈ ਡਰਾਮਾ ਨਹੀਂ ਗਿਆ। ਤੇ ਅੱਜ ਜਿਹੜਾ ਅਦਾਲਤ ਨੇ ਰਿਕਾਰਡ ਸੰਮਣ ਕੀਤਾ ਹੈ ਤੇ ਬਕਾਇਦਾ, ਕਿਉਂਕਿ ਮੇਰੀ ਇਹਦੀ ਜ਼ਮਾਨਤ ਪਹਿਲਾਂ ਹੋ ਚੁੱਕੀ ਸੀ, ਜਿਹੜੇ ਡਿਸਚਾਰਜ ਦੇ ਆਰਡਰ ਆ ਉਹ ਨਹੀਂ ਲੱਭੇ। ਪਹਿਲਾਂ ਤਾਂ ਕਹਿੰਦੇ ਜ਼ਮਾਨਤ ਹੀ ਨਹੀਂ ਹੋਈ, ਇਹ 'ਚ ਗ੍ਰਿਫਤਾਰੀ ਨਹੀਂ ਪਈ। ਹੌਲੀ ਹੌਲੀ ਪੁਲਿਸ ਸਾਰਾ ਕੁਝ ਮੰਨ ਗਈ। ਮੇਰਾ ਖਿਆਲ ਡਿਸਚਾਰਜ ਦੇ ਆਰਡਰ ਲੱਭ ਜਾਣਗੇ, ਅਸੀਂ ਵੀ ਲੱਗੇ ਹਾਂ। ਹਾਂਜੀ, ਜੋ ਲੱਭ ਗਏ ਫਿਰ ਪੁਲਿਸ ਨੂੰ ਭੁਗਤਣੀ ਪਊਗੀ।
ਤੇ ਕੀ ਲੱਗ ਰਿਹਾ ਕਿ ਕੈਪਟਨ ਸਰਕਾਰ ਵੱਲੋਂ ਹੀ ਕੁਛ ਜਿਹੜੀ ਕਿ
ਬਿਲਕੁਲ ਇਹ ਇਹ ਤਾਂ ਕੋਈ ਡਰਾਵਾ ਨਹੀਂ ਗਾ। ਮੈਨੂੰ ਤਾਂ ਅਫਸਰ ਕਹਿੰਦੇ ਰਹੇ ਜੀ ਸੀਐਮ ਹਾਊਸ ਤੋਂ ਸਾਨੂੰ ਫੋਨ ਆਉਂਦੇ, ਸਾਡੇ ਤੇ ਦਬਾਅ ਬਹੁਤ ਜ਼ਿਆਦਾ ਆ, ਸਾਨੂੰ ਪਤਾ ਵਿੱਚ ਧੱਕਾ ਹੋ ਰਿਹਾ, ਅਫਸਰ ਮੈਨੂੰ ਕਹਿੰਦੇ ਰਹੇ। ਤੇ ਇੱਕ ਸਿਆਸਤ ਕਰਨ ਦੀ ਬਜਾਏ ਕਰਨ ਲਈ ਕੇਵਲ ਤੇ ਕੇਵਲ ਰੋਟੀਆਂ ਸੇਕਣ ਵਾਸਤੇ ਇਹ ਜਿਹੜਾ ਬਲੀ ਦਾ ਬੱਕਰਾ ਜਿਹੜਾ ਦੁਬਾਰਾ ਬਣਾਇਆ ਗਿਆ, ਇਹਦਾ ਜਿੰਨੀ ਵੀ ਨਿੰਦਾ ਕਰੀਏ ਥੋੜ੍ਹੇ ਆ, ਪਰ ਕਿਉਂਕਿ ਇਹ ਅਜਿਹਾ ਕਰਨਾ ਨਹੀਂ ਚਾਹੀਦਾ। ਸ਼ਕਤੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਸ ਤਰ੍ਹਾਂ ਦੀ ਰਾਜਨੀਤੀ ਕਾਂਗਰਸ ਦੀ ਗੰਦੀ ਰਾਜਨੀਤੀ ਤਾਂ ਸੁਣੀ ਸੀ, ਪਰ ਏਡੀ ਗੰਦੀ ਰਾਜਨੀਤੀ ਵੀ ਕਰ ਸਕਦੇ ਆ ਕਿ ਪੁਰਾਣੇ ਐਵੇਂ ਗੱਲਾਂ ਬਣਾ ਬਣਾ ਕੇ। ਮੈਂ ਇੱਕ ਗੱਲ ਕਹਿੰਦਾ, ਹਰਮਿੰਦਰ ਸਿੰਘ ਗਿੱਲ ਹੈ, ਉਹਦੇ ਉੱਤੇ ਮੇਰੇ ਨਾਲ ਕੇਸ ਸੀ, ਉਹਦੇ ਅਕਵਿਟਲ ਆਰਡਰ ਲਿਆਣ ਕੇ ਦੇਣਗੇ, ਉਹਦੇ ਬਰੀ ਦੇ ਆਰਡਰ ਲਿਆਣ ਕੇ ਦੇਣਗੇ?
ਉਹਨਾਂ ਦਾ ਕਾਹਦਾ ਕੇਸ ਹੈ? ਕਿਸ ਚੀਜ਼ ਦਾ ਕੇਸ ਹੈ?
ਕਿਸ ਇਹੀ ਇਸ ਤਰ੍ਹਾਂ ਦੇ ਕੇਸ ਸੀਗੇ, ਉਹ ਤੇ ਝੂਠੇ ਪਾਏ ਸੀ।
ਜੀ ਜੀ। ਪਰ ਇੱਕ ਲੇਡੀਜ਼ ਵੱਲੋਂ ਜੋ ਦੱਸਿਆ ਜਾਂਦਾ ਹੈ ਕਿ ਵਲਟੋਹਾ ਸਾਹਿਬ ਨੇ ਇਸ ਤਰ੍ਹਾਂ ਮਰਡਰ ਕੀਤਾ ਵਾ, ਉਹਨੇ ਆਪਣੀ ਵੀਡੀਓ ਵੀ ਦਿਖਾਈ, ਵਾਇਰਲ ਵੀ ਕੀਤੀ, ਨਾਲੇ ਚੈਨਲਾਂ 'ਚ ਵੀ ਉਹਨਾਂ ਦੀ ਲਾਈ ਸੀ।
ਉਹ ਤਾਂ ਪਤਾ ਨਹੀਂ ਕਾਂਗਰਸ ਦੀ ਲੀਡਰ ਹੈ ਜੀ, ਉਹ ਤਾਂ ਲੀਡਰ ਕਹੀ ਜਾ ਰਹੀ ਹੈ, ਜੋ ਬਕਵਾਸ ਕਰੀ ਜਾ ਰਹੀ ਤੇ ਉਹਦਾ ਮਤਲਬ ਸੱਚ ਹੈ। ਉਹ ਤਾਂ ਨਿਮਸ਼ਾ ਮਹਿਤਾ ਹੀ ਹੈ ਮੇਰਾ ਖਿਆਲ ਹੈ, ਜਿਹੜੀ ਜੋ ਕਾਂਗਰਸ ਦੀ ਉਹ ਤਾਂ ਪਤਾ ਨਹੀਂ ਕੀ ਹੈ, ਉਹ ਲੀਡਰ ਹੈ ਉਹਨਾਂ ਦੀ, ਉਹ ਤਾਂ ਜੋ ਬੋਲਦੀ ਹੈ ਤਾਂ ਉਹ ਤਾਂ ਕਾਂਗਰਸ ਸਿਆਸਤ ਕਰ।
ਸਰ, ਅੱਜ ਕੋਈ ਤਰੀਕ ਪਈ ਹੈ ਕਿ ਜਾਂ ਤੁਹਾਨੂੰ ਕੋਈ ਤਿੰਨ ਅਪ੍ਰੈਲ ਦੀ।
ਆ ਤਿੰਨ ਅਪ੍ਰੈਲ ਪੈ ਗਈ ਜੀ ਬਕਾਇਦਾ, ਤਿੰਨ ਅਪ੍ਰੈਲ।
ਅੱਜ ਵਲਟੋਹਾ ਸਾਹਿਬ ਨੂੰ ਅਹ, ਸੰਮਨ ਹੋਏ ਸੀ ਅਦਾਲਤ ਵੱਲੋਂ ਤੇ ਵਲਟੋਹਾ ਸਾਹਿਬ ਐਜ਼ ਪਰ ਕੋਰਟ ਦੀ ਕੰਪਲਾਈਂਸ ਜਿਹੜਾ ਪੇਸ਼ ਹੋਏ ਨੇ ਤੇ ਉਹਦੇ ਵਿੱਚ ਜਿਹੜਾ ਕੇਸ ਆ, ਉਹਦੇ ਵਿੱਚ ਜਿਹੜਾ ਬੇਲ ਆਰਡਰ ਸਾਰੇ ਵਲਟੋਹਾ ਸਾਹਿਬ ਦੇ ਫਾਈਲ ਦੇ ਵਿੱਚ ਲੱਗੇ ਸੀਗੇ। ਉਹਦੇ ਅਕੋਰਡਿੰਗਲੀ ਜਿਹੜਾ ਅਦਾਲਤ ਨੇ ਜਿਹੜਾ ਅਗਲੀ ਤਰੀਕ ਪੇਸ਼ੀ ਜਿਹੜੀ ਆ, ਉਹ ਤਿੰਨ ਅਪ੍ਰੈਲ ਜਿਹੜੀ ਆ ਫਿਕਸ ਕੀਤੀ ਆ, ਕਿਉਂਕਿ ਅਜੇ ਕੋਈ ਪੂਰਾ ਰਿਕਾਰਡ ਜਿਹੜਾ ਇਸ ਕੇਸ ਦਾ ਅਜੇ ਸੰਮਨ ਕੀਤਾ ਸੀ ਕੋਰਟ ਨੇ, ਪਰ ਅਜੇ ਪੂਰਾ ਰਿਕਾਰਡ ਜਿਹੜਾ ਹੈਗਾ ਔਨ ਫਾਈਲ ਨਹੀਂ ਆ ਸਕਿਆ ਤੇ ਇਸ ਕਰਕੇ ਜਿਹੜਾ ਹੈਗਾ ਉਹ ਨੈਕਸਟ ਡੇਟ ਫॉर ਰਿਕਾਰਡ ਜਿਹੜੀ ਹੈਗੀ ਉਹ ਫਿਕਸ ਕੀਤੀ ਹੈ ਕਿ ਜਿਹੜੀ ਉਹਨਾਂ ਦੀ ਫਾਈਲ ਆ ਨੂੰ ਪ੍ਰੋਪਰਲੀ ਜਿਹੜਾ ਹੈਗਾ ਉਹ ਕੰਪਲੀਟ ਕਰਕੇ ਤੇ ਅਦਾਲਤ ਦੇ ਵਿੱਚ ਪੂਰੀ ਫਾਈਲ ਜਿਹੜੀ ਪੇਸ਼ ਕੀਤੀ ਜਾਵੇ। ਪਰ ਇਹ ਇਸ ਕੇਸ ਦੇ ਵਿੱਚ ਜਿਹੜਾ ਉਹ ਇੱਕ ਬਿਲਕੁਲ ਅਧੂਰਾ ਜਿਹੜਾ ਹੈਗਾ ਉਹ ਚਲਾਨ ਪੇਸ਼ ਕੀਤਾ ਹੈ ਅਦਾਲਤ ਦੇ ਵਿੱਚ। ਹੁਣ ਉਹ ਇਸੇ ਕਰਕੇ ਅਦਾਲਤ ਨੇ ਜਿਹੜਾ ਹੈਗਾ ਪੂਰਾ ਰਿਕਾਰਡ ਮੰਗਿਆ, ਪੂਰੇ ਰਿਕਾਰਡ ਵਾਸਤੇ ਜਿਹੜੀ ਹੈਗੀ ਉਹ ਅਗਲੀ ਡੇਟ ਫਿਕਸ ਕੀਤੀ ਹੈ। ਉਸ ਰਿਕਾਰਡ ਪੂਰਾ ਆਏਗਾ, ਫਿਰ ਦੇਖਿਆ ਜਾਏਗਾ। ਬੇਲ ਆਰਡਰ ਜਿਹੜੇ ਆ ਆਲਰੇਡੀ ਜਿਹੜੇ ਅਪੀਅਰ ਹੋਏ ਨੇ ਪਹਿਲਾਂ ਕੇਸ ਦੇ ਵਿੱਚ ਵਲਟੋਹਾ ਸਾਹਿਬ, ਉਹਦੇ ਵਿੱਚ ਬੇਲ ਆਰਡਰ ਵੀ ਆ ਚੁੱਕੇ ਨੇ। ਉਹ ਬੇਲ ਆਰਡਰ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਹ ਕਲੀਅਰ ਹੁੰਦਾ ਹੈ ਕਿ ਇਹ ਕੇਸ ਜਿਹੜਾ ਪਹਿਲਾਂ ਚੱਲਿਆ, ਇਹਦਾ ਟ੍ਰਾਇਲ ਵੀ ਚੱਲਿਆ, ਹਾਜ਼ਰੀਆਂ ਵੀ ਲੱਗੀਆਂ ਨੇ। ਹੁਣ ਰਿਕਾਰਡ ਆਏਗਾ, ਬਾਕੀ ਜਿਹੜਾ ਹੈਗਾ ਉਹ ਬਾਅਦ ਚ ਪਤਾ ਲੱਗੇਗਾ।
ਇਹ ਕਿੰਨੀ ਤਰੀਕ ਸਰ ਪਾਈ ਗਈ ਹੈ?
ਹੁਣ ਡੇਟ ਫਿਕਸ ਹੋਈ ਹੈ ਤਿੰਨ ਅਪ੍ਰੈਲ ਰਿਕਾਰਡ ਵਾਸਤੇ ਫਿਕਸ ਹੋਈ ਹੈ।
ਤਿੰਨ ਅਪ੍ਰੈਲ।